ਸੋ ਗੁਰਦੁਆਰਾ ਸਾਹਿਬਾਨ ਵਿੱਚ ਸੰਗਤ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਇੱਥੇ ਵੱਡੀ ਗਿਣਤੀ 'ਚ ਪਹੁੰਚ ਰਹੀ ਹੈ। ਅੱਜ ਤੀਜਾ ਤੇ ਆਖਰੀ ਦਿਨ ਹੈ ਜਦੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਸੋ ਅਜਿਹੇ ਵਿਚਕਾਰ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀਆਂ ਨੇ, ਗੁਰੂ ਘਰ ਨਤਮਸਤਕ ਹੋ ਰਹੀਆਂ ਨੇ। ਉੱਥੇ ਹੀ ਇੱਕ ਵਿਸ਼ਾਲ ਨਗਰ ਕੀਰਤਨ ਵੀ ਸਜਾਏਗਾ ਜਾਏਗਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੰਗਤ ਨੂੰ ਇਸ ਮੌਕੇ ਤੇ ਅਪੀਲ ਵੀ ਕੀਤੀ ਹੈ ਕਿ ਦਸ ਵਜੇ ਦਸ ਮਿੰਟ ਦਾ ਮੂਲ ਮੰਤਰ ਦਾ ਜਾਪ ਕੀਤਾ ਜਾਏ। ਜਸਪ੍ਰੀਤ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਇਸ ਵੇਲੇ ਦੀ ਕੀ ਕੁਝ ਤਸਵੀਰਾਂ ਨੇ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਜਸਪ੍ਰੀਤ, ਜਿਸ ਤਰ੍ਹਾਂ ਅੱਜ ਤੀਜਾ ਤੇ ਆਖਰੀ ਦਿਨ ਹੈ, ਅੱਜ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਜਾਣਗੇ, ਨਗਰ ਕੀਰਤਨ ਵੀ ਕੱਢਿਆ ਜਾਣਾ ਹੈ, ਕੀ ਕੁਝ ਫਿਲਹਾਲ ਦੀ ਤਸਵੀਰ ਔਰ ਹੋਰ ਜਾਣਕਾਰੀ?
ਜੀ ਬਿਲਕੁਲ, ਸੰਗਤਾਂ ਹੁਣੇ ਜੁਟਣੀਆਂ ਸ਼ੁਰੂ ਹੋ ਗਈਆਂ ਨੇ, ਆਪਣੋ ਆਪਣੀ ਥਾਂ ਲੈਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਨਗਰ ਕੀਰਤਨ ਹੈ ਉਹ ਜਿਹੜਾ ਸਹੀ ਨੌ ਵਜੇ ਸ਼ੁਰੂ ਹੋ ਜਾਵੇਗਾ। ਇਸ ਸਮੇਂ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ ਉਹ ਟਿੱਲਾ ਆ, ਇੱਕ ਉੱਚਾ ਉਹ ਜਗ੍ਹਾ ਹੈ ਜਿਹੜਾ ਕਿ ਉਸ ਸਮੇਂ ਮਹਿਲ ਹੋਇਆ ਕਰਦਾ ਸੀ, ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜਾ ਢਾਹ ਦਿੱਤਾ ਸੀਗਾ। ਤੇ ਅੱਜ ਜਿਹੜਾ ਆ ਮਾਨਯੋਗ ਜਥੇਦਾਰ ਸਾਹਿਬ ਨੇ ਵੀ ਜਿਹੜੀ ਇਹ ਅਪੀਲ ਕੀਤੀ ਹੈ ਕਿ ਦਸ ਵਜੇ ਤੋਂ ਜਿਹੜਾ ਆ ਉਹ ਮੂਲ ਮੰਤਰ ਦਾ ਜਾਪ ਵੀ ਅਸੀਂ ਕਰਨਾ ਹੈ, ਕਿਉਂਕਿ ਅੱਜ ਦਾ ਹੀ ਉਹ ਦਿਨ ਹੈ ਜਦ ਸ਼ਹਾਦਤ ਹੁੰਦੀ ਹੈ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ। ਇੱਕ ਵਾਰੀ ਦਿਖਾਉਂਦੇ ਹਾਂ ਮਾਹੌਲ। ਥੱਲੇ ਤੁਸੀਂ ਦੇਖ ਸਕਦੇ ਹੋ ਸੜਕ ਤੇ ਜਿਹੜਾ ਇਸ ਸਮੇਂ ਜਿਹੜੀਆਂ ਸੰਗਤਾਂ ਨੇ ਉਹਨਾਂ ਦੀ ਆਵਾਜਾਈ ਸ਼ੁਰੂ ਹੋ ਚੁੱਕੀ ਆ, ਆਪੋ ਆਪਣੀਆਂ ਜਿਹੜੀਆਂ ਸੀਟਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਕਿਉਂਕਿ ਇੱਥੇ ਇਹੀ ਰੋਡ ਦੇ ਉੱਤੋਂ ਨਗਰ ਕੀਰਤਨ ਜਿਹੜਾ ਆ ਉਹ ਨਿਕਲਣਾ ਆ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਜੋਤੀ ਸਰੂਪ ਸਾਹਿਬ ਤੱਕ। ਤਕਰੀਬਨ ਜਿਹੜਾ ਆ ਇਹ ਦੋ ਢਾਈ ਕਿਲੋਮੀਟਰ ਦਾ ਵਕਬਾ ਹੈਗਾ, ਪਰ ਇਸ ਨੂੰ ਪਾਰ ਕਰਨ ਦੇ ਵਿੱਚ ਪੰਜ ਤੋਂ ਛੇ ਘੰਟੇ ਦਾ ਸਮਾਂ ਲੱਗ ਜਾਂਦਾ ਹੈ, ਕਿਉਂਕਿ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ, ਮੱਥਾ ਟੇਕਣ ਵਾਲਿਆਂ ਦਾ ਰਸ਼ ਬਹੁਤ ਜ਼ਿਆਦਾ ਹੁੰਦਾ ਤੇ ਹੌਲੀ ਹੌਲੀ ਪਾਲਕੀ ਸਾਹਿਬ ਜਿਹੜੀ ਉਹ ਫਿਰ ਜਿਹੜੀ ਆ ਜੋਤੀ ਸਰੂਪ ਸਾਹਿਬ ਤੱਕ ਪਹੁੰਚਦੀ ਹੈ। ਉੱਥੇ ਜਾ ਕੇ ਜਿਹੜੇ ਪਾਠ ਰੱਖੇ ਹੁੰਦੇ ਆ ਉਹਨਾਂ ਦੇ ਭੋਗ ਪਾਏ ਜਾਂਦੇ ਆ ਤੇ ਉਸ ਤੋਂ ਬਾਅਦ ਅਰਦਾਸ ਹੁੰਦੀ ਹੈ। ਅਰਦਾਸ ਤੋਂ ਬਾਅਦ ਹੁਕਮਨਾਮਾ ਜਾਰੀ ਹੁੰਦਾ, ਜਥੇਦਾਰ ਸਾਹਿਬ ਉੱਥੋਂ ਕੌਮ ਦੇ ਨਾਂ ਇੱਕ ਸੰਦੇਸ਼ ਜਾਰੀ ਕਰਦੇ ਆ, ਇੱਕ ਹੁਕਮ ਹੁਕਮਨਾਮਾ ਜਾਰੀ ਕਰਦੇ ਨੇ ਤੇ ਫਿਰ ਇਸ ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਦੇ ਵਿੱਚ ਸਮਾਪਤੀ ਹੋ ਜਾਂਦੀ ਆ ਤੇ ਜਿਹੜਾ ਸ਼ਹੀਦੀ ਜੋੜ ਮੇਲ ਆ ਉਹ ਅਗਲੇ ਪੜਾਅ ਤੇ ਚਲੇ ਜਾਂਦਾ ਆ। ਸੋ ਇਸ ਸਮੇਂ ਹਰ ਕੋਈ ਤੁਹਾਨੂੰ ਰੋਡ ਤੇ ਨਜ਼ਰ ਆ ਰਿਹਾ ਹੋਣਾ ਕਿ ਹੁਣ ਇਹ ਆਵਾਜਾਈ ਜਿਹੜੀ ਉਹ ਸ਼ੁਰੂ ਹੋਈ ਆ। ਸਵੇਰ ਦਾ ਸਮਾਂ ਆ, ਧੁੰਦ ਪੈ ਚੁੱਕੀ ਆਲੇ ਦੁਆਲੇ, ਧੁੰਦ ਦੀ ਚਿੱਟੀ ਚਾਦਰ ਆਲੇ ਦੁਆਲੇ ਜਿਹੜੀ ਪਈ ਹੋਈ ਆ, ਤਾਂ ਨਜ਼ਰ ਕੁਝ ਵੀ ਨਹੀਂ ਇਹਦੇ ਨਾਲ ਆ ਰਿਹਾ ਹੈ, ਪਰ ਸੰਗਤਾਂ ਦੇ ਵਿੱਚ ਓਨਾ ਹੀ ਜੋਸ਼ ਆ, ਓਨੀ ਉਹ ਸ਼ਰਧਾ ਹੈ। ਕਈ ਨੰਗੇ ਪੈਰੀ ਇਸ ਸਮੇਂ ਰੋਡ ਤੇ ਨਜ਼ਰ ਆ ਰਹੇ ਨੇ ਤੇ ਕਈ ਇੱਥੇ ਜਿਹੜੇ ਨੇ ਇੰਤਜ਼ਾਰ ਦੇ ਵਿੱਚ ਨੇ ਕਿ ਕਦ ਜਿਹੜਾ ਨਗਰ ਕੀਰਤਨ ਹੈ ਉਹ ਇੱਥੇ ਪਹੁੰਚੇ ਤੇ ਉਹ ਦਰਸ਼ਨ ਕਰ ਸਕਣ। ਹਾਲਾਂਕਿ ਅਜੇ ਅੰਦਰੋਂ ਅਰਦਾਸ ਹੋਵੇਗੀ, ਥੋੜੀ ਦੇਰ ਦੇ ਵਿੱਚ ਜਿਹੜੀ ਅਰਦਾਸ ਹੋਵੇਗੀ, ਅਜੇ ਅਨੰਦ ਸਾਹਿਬ ਦਾ ਪਾਠ ਚੱਲ ਰਿਹਾ। ਅਰਦਾਸ ਤੋਂ ਬਾਅਦ ਜਿਹੜਾ ਆ ਨਗਰ ਕੀਰਤਨ ਦੀ ਜਿਹੜੀ ਉਹ ਸ਼ੁਰੂਆਤ ਉਹ ਇੱਥੋਂ ਹੋ ਜਾਂਦੀ ਹੈ, ਅਰਦਾਸ ਦੇ ਨਾਲ ਹੀ ਸ਼ੁਰੂਆਤ ਹੁੰਦੀ ਹੈ, ਅਰਦਾਸ ਦੇ ਨਾਲ ਹੀ ਸਮਾਪਤੀ ਹੁੰਦੀ ਹੈ। ਇਹ ਉਹ ਸਮਾਂ ਹੁੰਦਾ ਆ ਜਦ ਜੇ ਕਹਿੰਦੇ ਰਹੇ ਕਿ ਜਦ ਬਵਾਨ ਸਜਾ ਕੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਜੀ ਦਾ ਲੈ ਕੇ ਗਿਆ ਜਾਇਆ ਗਿਆ ਸੀ ਜੋਤੀ ਸਰੂਪ ਸਾਹਿਬ, ਉਸ ਨੂੰ ਸਮਰਪਿਤ ਹੁੰਦਾ ਨਗਰ ਕੀਰਤਨ ਤੇ ਉਹੀ ਮਾਹੌਲ ਬਣਦਾ, ਭਾਵੁਕ ਮਾਹੌਲ ਹੁੰਦਾ ਆ। ਪਾਲਕੀ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੁੰਦੇ ਨੇ ਤੇ ਲੋਕ ਇਸ ਤਰ੍ਹਾਂ ਹੀ ਸਾਰੇ ਜਿਹੜੇ ਸ਼ਰਧਾ ਦੇ ਨਾਲ ਮੱਥਾ ਟੇਕਦੇ ਆ, ਸੰਗਤ ਇਸ ਤਰ੍ਹਾਂ ਹੀ ਫੀਲ ਕਰਦੇ ਆ ਕਿ ਉਸ ਸਮੇਂ ਉਹ ਬਵਾਨ ਹੀ ਸਜਾ ਕੇ ਲੈ ਕੇ ਜਾਇਆ ਜਾ ਰਿਹਾ।
ਜੀ
ਪਾਲਕੀ ਸਾਹਿਬ ਜਿਹੜੀ ਆ ਉਹ ਜੋਤੀ ਸਰੂਪ ਸਾਹਿਬ ਜਾ ਰਹੀ ਆ ਤੇ ਉੱਥੇ ਜਾ ਕੇ ਜਿਹੜਾ ਆ ਹੁਣ ਜਿਹੜਾ ਭੋਗ ਪਾਏ ਜਾਣਗੇ, ਜਾਣੀ ਕਿ ਉਹ ਉਹ ਰੀਤੀ ਰਿਵਾਜ ਜਿਹੜਾ ਅੱਜ ਨਜ਼ਰ ਆਉਂਦਾ ਹੈ ਤੇ ਉਹ ਭਾਵਨਾ ਨਜ਼ਰ ਆਉਂਦੀ ਹੈ। ਤੁਸੀਂ ਜਿਵੇਂ ਜਿਵੇਂ ਦਿਨ ਚੜ੍ਹਦਾ ਜਾਵੇਗਾ ਉਸ ਦਿਨ ਜਿਹੜੀ ਆ ਸੰਗਤ ਵੀ ਵੱਧਦੀ ਜਾਵੇਗੀ ਤੇ ਨਗਰ ਕੀਰਤਨ ਦੀ ਸ਼ੁਰੂਆਤ ਵੇਲੇ ਪੈਰ ਰੱਖਣ ਦੀ ਜਗ੍ਹਾ ਵੀ ਨਹੀਂ ਹੋਵੇਗੀ। ਹੁਣ ਤੱਕ ਦਾ ਜਿਹੜਾ ਰਿਕਾਰਡ ਹੈਗਾ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪ੍ਰਸ਼ਾਸਨ ਦਾ, ਪੈਂਤੀ ਲੱਖ ਤੋਂ ਵੱਧ ਬੰਦਾ ਹੈ ਜਿਹੜਾ ਉਹ ਕੱਲ ਸ਼ਾਮ ਤੱਕ ਮੱਥਾ ਟੇਕ ਚੁੱਕਿਆ ਸੀ। ਹਜੇ ਸਵੇਰੇ ਤੜਕੇ ਦੀ ਗਿਣਤੀ ਹੋਣੀ ਬਾਕੀ ਆ, ਹਜੇ ਅੱਜ ਦੇ ਸਾਰੇ ਦਿਨ ਦੀ ਗਿਣਤੀ ਹੋਣੀ ਬਾਕੀ ਆ। ਤੁਸੀਂ ਦੇਖੋ ਕਿ ਪੈਂਤੀ ਲੱਖ ਬੰਦਾ ਜਿਹੜਾ ਆ ਉਹ ਹੁਣ ਤੱਕ ਮੱਥਾ ਟੇਕ ਚੁੱਕਿਆ, ਜੋ ਅਨੁਮਾਨ ਪ੍ਰਸ਼ਾਸਨ ਨੇ ਵੀ ਦਿੱਤਾ ਆ, ਜਿਹੜੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਚਰਚਾ ਹੋਈ ਉਹਨਾਂ ਨੇ ਵੀ ਦਿੱਤਾ।
ਜੀ
ਜੀ ਰਾਧਾ।
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਹਮੇਸ਼ਾ ਹੀ ਹਰ ਸਾਲ ਸੰਗਤਾਂ ਦੀ ਆਮਦ ਖਾਸੀ ਵੱਡੀ ਗਿਣਤੀ 'ਚ ਰਹਿੰਦੀ ਹੈ, ਭਾਵੇਂ ਇਸ ਵੇਲੇ ਕੜਾਕੇ ਦੀ ਠੰਡ, ਧੁੰਦ ਦਾ ਵੀ ਜਿਹੜਾ ਹੈ ਅਸਰ ਇੱਥੇ ਕੋਈ ਸ਼ਰਧਾ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਿਹਾ। ਜਸਪ੍ਰੀਤ, ਜਿਸ ਤਰ੍ਹਾਂ ਦੇ ਨਾਲ ਸੰਗਤ ਲਗਾਤਾਰ ਸਵੇਰ ਸਾਰ ਵੀ ਪਹੁੰਚ ਰਹੀ ਹੈ, ਔਰ ਅਸੀਂ ਇਹ ਵੀ ਦੇਖਿਆ ਨਿੱਕੇ ਨਿੱਕੇ ਬੱਚੇ ਹੋਣ ਉਹ ਵੀ ਇੱਥੇ ਲਗਾਤਾਰ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ।
ਜੀ ਬਿਲਕੁਲ, ਛੋਟੇ ਛੋਟੇ ਬੱਚੇ ਹੋਣ, ਚਾਹੇ ਸਾਡੀਆਂ ਭੈਣਾਂ ਮਾਤਾਵਾਂ ਹੋਣ, ਚਾਹੇ ਬਜ਼ੁਰਗ ਹੋਣ, ਉਹ ਵੀ ਵੱਡੀ ਤਾਦਾਦ 'ਚ। ਹਾਲਾਂਕਿ ਜਿਹੜਾ ਆ ਠੰਡ ਦਾ ਕਹਿਰ ਵੀ ਹੈਗਾ ਆ ਤੇ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਫਿਰ ਵੀ ਜਿਹੜੀ ਆ ਉਸੇ ਤਰੀਕੇ ਨਾਲ ਜਿਹੜੀ ਆਵਾਜਾਈ ਸੰਗਤਾਂ ਦੀ ਲੱਗੀ ਹੋਈ ਹੈਗੀ ਆ। ਛੋਟੇ ਛੋਟੇ ਨਿੱਕੇ ਨਿੱਕੇ ਬੱਚੇ ਗੋਦੀਆਂ 'ਚ ਚੱਕੇ ਹੋਏ ਨੇ। ਉਹ ਮਾਮਾ ਦਾ ਅਸੀਂ ਜਦ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦਾ ਇਹੀ ਕਹਿਣਾ ਸੀ ਕਿ ਅਸੀਂ ਇਹਨਾਂ ਨੂੰ ਤਾਂ ਲੈ ਕੇ ਆਇਆ ਤਾਂ ਕਿ ਇਹ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ, ਇਹ ਜਾਣੂ ਹੋ ਸਕਣ ਉਸ ਪਲ ਤੋਂ ਕਿ ਕਿਵੇਂ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ ਹੈ, ਸਾਡਾ ਇਤਿਹਾਸ ਕੀ ਹੈ, ਸਾਡਾ ਜਿਹੜਾ ਜਿਹੜਾ ਸਾਡਾ ਇੱਕ ਸਿੱਖ ਧਰਮ ਦਾ ਜਿਹੜਾ ਪੂਰਾ ਸਿਧਾਂਤ ਕੀ ਹੈ, ਉਹ ਸਾਰੀ ਚੀਜ਼ਾਂ ਤੋਂ ਜਾਣੂ ਕਰਾਉਣ ਦੇ ਲਈ ਸੰਗਤਾਂ ਜਿਹੜੀਆਂ ਇੱਥੇ ਪਹੁੰਚੇ। ਦੇਖੋ ਬਿਲਕੁਲ ਇਹ ਰੋਡ ਦੇ ਨਾਲ ਨਾਲ ਇੱਕ ਤੁਹਾਨੂੰ ਅਸੀਂ ਜਿਹੜੀ ਥਾਂ ਦਿਖਾ ਰਹੇ ਹਾਂ ਉਹ ਕਿਲੇ ਦੀ ਥਾਂ ਹੈ, ਜਿੱਥੇ ਕਿ ਇਸ ਸਮੇਂ ਜਿਹੜੀ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਬੈਠੀਆਂ ਨੇ ਇੰਤਜ਼ਾਰ ਦੇ ਵਿੱਚ ਕਿ ਕਦ ਜਿਹੜਾ ਨਗਰ ਕੀਰਤਨ ਹੈ ਉਹ ਆਵੇ ਤੇ ਨਗਰ ਕੀਰਤਨ ਦੇ ਦਰਸ਼ਨ ਹੋਣ।
ਜੀ
ਪਹਿਲਾਂ ਇਹ ਜ਼ਰੂਰੀ ਵੀ ਹੈਗਾ ਰਾਧਾ, ਜਦ ਤੱਕ ਕਿਉਂਕਿ ਇਹ ਅਸੀਂ ਆਪਣੇ ਇਤਿਹਾਸ ਤੋਂ ਬੱਚਿਆਂ ਨੂੰ ਜਾਣੂ ਨਹੀਂ ਕਰਾਵਾਂਗੇ ਤਾਂ ਉਹ ਇਹ ਤੋਂ ਜਿਹੜੇ ਬੇਮੁਖ ਹੋਣਗੇ।
ਬਿਲਕੁਲ
ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ, ਯੂਥ ਅਕਾਲੀ ਦਲ ਨੇ ਮੇਰੀ ਦਸਤਾਰ ਮੇਰੀ ਸ਼ਾਨ ਨਾਂ ਦੀ ਵੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਤਾਂ ਕਿ ਜਿਹੜਾ ਆ ਹੋਰ ਲੋਕ ਜਦ ਦਸਤਾਰ ਸਜਾਉਣਗੇ, ਹੌਲੀ ਹੌਲੀ ਕੇਸਧਾਰੀ ਹੋਣਗੇ, ਹੌਲੀ ਅੰਮ੍ਰਿਤਧਾਰੀ ਹੋਣਗੇ ਤੇ ਸਿੰਘ ਸਜਣਗੇ। ਇਸੇ ਕਰਕੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਾਇਆ ਜਾ ਰਿਹਾ, ਦਸਤਾਰਾਂ ਸਿਰ ਤੇ ਸਜਾਈਆਂ ਜਾ ਰਹੀਆਂ।
ਜੀ
ਇਸੇ ਕਰਕੇ ਹੀ ਇੱਥੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਕਿ ਪਤਾ ਲੱਗ ਸਕੇ ਉਹਨਾਂ ਨੂੰ ਕੀ ਇਤਿਹਾਸ ਹੈ ਸਾਡਾ। ਜੀ।
ਬਿਲਕੁਲ, ਔਰ ਅਜੇ ਵਿਚਕਾਰ ਜਿਸ ਤਰ੍ਹਾਂ ਦੇ ਨਾਲ ਸੰਗਤ ਨੂੰ ਇਹ ਵੀ ਅਪੀਲ ਕੀਤੀ ਗਈ ਹੈ ਕਿ ਦਸ ਵਜੇ ਜਿਹੜਾ ਹੈ ਸ਼ਹੀਦਾਂ ਨੂੰ ਯਾਦ ਕਰਦਿਆਂ ਦਸ ਮਿੰਟ ਦਾ ਮੂਲ ਮੰਤਰ ਦਾ ਜਾਪ ਵੀ ਕੀਤਾ ਜਾਏ। ਸੋ ਅਜੇ ਵਿਚਕਾਰ ਤਾਂ ਜੋ ਜੋ ਸਾਹਿਬਜ਼ਾਦਿਆਂ ਵੱਲੋਂ ਕੁਰਬਾਨੀ ਲਾਸਾਨੀ ਸ਼ਹਾਦਤ ਦਿੱਤੀ ਗਈ ਉਸ ਨੂੰ ਸਿਜਦਾ ਕੀਤਾ ਜਾ ਸਕੇ। ਬਹੁਤ ਬਹੁਤ ਸ਼ੁਕਰੀਆ ਜਸਪ੍ਰੀਤ ਫਿਲਹਾਲ ਦੀ ਇਹ ਸਾਰੀ ਤਸਵੀਰ ਔਰ ਜਾਣਕਾਰੀ ਦੇ ਲਈ। ਸੋ ਅੱਜ ਜਿਸ ਤਰ੍ਹਾਂ ਦੇ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਅਜੇ ਵਿਚਕਾਰ ਨਗਰ ਕੀਰਤਨ ਵੀ ਵੱਡਾ ਕੱਢਿਆ ਜਾਏਗਾ ਤੇ ਸੰਗਤ ਦੀ ਆਮਦ ਲਗਾਤਾਰ ਜਾਰੀ ਹੈ।